ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਾਤੀ ਆਪਾਂ ਚੈਨਲ ਦਾ ਨਾਮ ਹੈਗਾ Jas Pet House। ਤੇ ਇੱਧਰ ਆਪਾਂ ਹੁਣ ਆਏ ਸੀ ਗੁੰਨੂ ਮੁੰਨੂ ਹੁਣਾਂ ਦੇ ਪਿੰਜਰੇ ਕੋਲੇ, ਤੇ ਗੁੰਨੂ ਮੁੰਨੂ ਹੁਣਾਂ ਨੂੰ ਹੁਣ ਬਾਹਰ ਕੱਢਦੇ ਆ ਤੇ ਦੇਖਦੇ ਆ ਅੱਜ ਕੀ ਕਰੀਏ ਗੁੰਨੂ ਮੁੰਨੂ ਹੁਣਾਂ ਨਾਲ, ਕੀ ਕਰਾਈਏ ਇਹਨਾਂ ਦਾ। ਮੈਂ ਆ ਗਈ ਹੂੰ ਮੈਂ, ਆ ਦੇਖੋ ਮੂੰਹ ਚੋਂ ਵੀ ਨਹੀਂ ਘਾਹ ਕੱਢਿਆ ਵੇ ਇਹਨੇ, ਇਹਨੂੰ ਪਟਾ ਪਾ ਲੈਣੇ। ਓਏ ਛੱਡ ਤਾਂ ਦੇ ਗੁੰਨੂ, ਛੱਡ ਛੱਡ, ਜ਼ਿਆਦਾ ਬੋਲੇ ਤਾਂ ਬਮ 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 ਬਮ। ਤੇ ਹੁਣ ਇਹਨੂੰ ਪਟਾ ਪਾ ਲੈਨੇ ਇੱਕ ਵਾਰ। ਇਹਦਾ ਕਿੱਧਰ ਗਿਆ ਮੈਂ ਪਟਾ ਉੱਤੇ। इसके तीत काले हैं, ये ब्रश नहीं करता है और इसके चांटे पड़ते हैं।
ਹੁਣ ਕਰਨਾ ਕੀ ਆ?
ਹੁਣ ਦੇਖਦੇ ਹਾਂ, ਇਹਨੂੰ ਪਟਾ ਪਾ ਲਈਏ ਇੱਕ ਵਾਰ, ਮੌਸਮ ਠੰਡਾ, ਮੈਂ ਤਾਂ ਕਹਿੰਦਾ ਇਹਨੂੰ race ਲਵਾ ਦਿੰਦੇ ਆ, ਹਨਾ?
ਦੇਖ ਲਾ ਲਵਾ ਕੇ।
ਲਵਾ ਦਿੰਦੇ। ਮੌਸਮ ਗਰਮੀ ਤਾਂ ਹੈ ਨਹੀਂ ਕਿ ਮੀਂਹ ਕਣੀਆਂ ਜਿਹੀ ਡਿੱਗੀ ਜਾਂਦੀਆਂ ਨੇ, ਗਿੱਲਾ ਜਿਹਾ ਤਾਂ ਕਰਦੀਆਂ ਨੇ।
ਦੋਨਾਂ ਦੀ ਕਰਾ ਕੇ ਦੇਖ ਲਾ। ਇੱਕ ਵਾਰ ਤੋਤਿਆਂ ਦੇਖਿਆ ਇਹ।
ਦੇਖਿਆ ਨੇ ਮੈਂ ਗੁਰਮਾਂਡੀ ਗੇੜੇ ਕੱਢ ਲਾ ਸੀ।
ਫੜ ਲੈ ਤੋਤਿਆਂ ਨੂੰ।
ਓਏ ਗੁਰਮਾਂਡੀ, ਇੱਕ ਮਿੰਟ, ਇਹਦੇ ਇੱਥੇ ਪਟਾ ਖੋਲਦੀ ਹੈ, ਥੋੜਾ ਟਾਈਮ ਇੱਥੇ ਠਹਿਰ ਲੂਗਾ ਆਪਣੇ ਨਾਲ ਨਾਲ।
ਕਰਨਾ।
ਹੁਣ ਆਪਾਂ ਦੇਖਦੇ ਹਾਂ ਗੁਰਮਾਂਡੀ ਦਾ ਭਾਰ ਕਿੰਨਾ ਵਾ। ਗੁਰਮਾਂਡੀ ਗੁਰਮਾਂਡੀ ਓ
ਕਿਲੋ ਕੁ ਤਾਂ ਹੋਊਗਾ ਹੀ।
ਨਹੀਂ, ਕਿਲੋ ਹੋਣਾ ਹਜੇ, ਹਜੇ ਛੋਟਾ ਵਾ। ਇੱਧਰ ਦਿਖਾਓ ਸਾਹਮਣੇ ਹੀ ਆ। ਜ਼ੀਰੋ ਹੋ ਗਿਆ, ਹੁਣ ਰੱਖ ਦਿੰਦੇ।
ਇਹ ਹੈਗਾ ਸੱਤ ਸਾਢੇ ਸੱਤ, ਸੱਤ ਸੌ ਪੰਜਾਹ।
ਬਸ ਕਿਲੋ ਤੋਂ ਥੋੜਾ ਹੀ ਘੱਟ ਆ, ਵੀਹ ਕੁ ਕਿਲੋ ਘੱਟ ਆ ਇਹਦਾ ਭਾਰ ਕਿਲੋ। ਚਲੋ ਇਹਨੂੰ ਇੱਥੇ ਛੱਡ ਦਿੰਦੇ ਆ। ਤੇ ਹੁਣ ਦੇਖੋ ਤੋਤੇ, ਇੱਧਰ ਆਪਣਾ ਤੋਤਾ ਬੈਠਾ, ਉਹ ਤੋਤੀ ਆ।
ਕਿੰਨੇ ਸੋਹਣੇ ਲੱਗਦੇ।
ਅੜ ਜਾਣਾ ਇਹਨਾਂ ਨੇ। ਤੇ ਹੁਣ ਇੱਧਰ ਸਾਰੇ ਤੋਤੇ ਫਿਰਦੇ। ਇੱਧਰ ਵੀ ਮੈਂ ਮਟਕੀਆਂ ਲਾਈਆਂ ਸੀਗੀਆਂ ਤੇ ਮਟਕੀਆਂ ਜਿਹੜੇ ਫਿਲਹਾਲ ਤਾਂ ਇਹਨਾਂ ਨੇ ਆਂਡੇ ਦਿੱਤੇ ਨਹੀਂ ਆ। ਗੁਰਮਾਂਡੀ ਆਉਂਦਾ ਹੀ ਗਾਣੇ ਸੁਣਨ ਲੱਗ ਗਿਆ। ਤੇ ਹੁਣ ਉੱਧਰ ਚੱਲਦੇ ਆ ਖਰਗੋਸ਼ਾਂ ਵਾਲੇ ਕਮਰੇ 'ਚ। ਸੋ ਗੁੰਮਾਂਡੂ ਕੀ ਬਾਤ ਲੱਗੇਗੀ।
ਮੱਛਰ।
ਹੁਣ ਆਏ ਸੀਗੇ ਬਟੇਰਿਆਂ ਵਾਲੇ ਕਮਰੇ 'ਚ।
ਮੱਛਰ ਆ।
ਨਹੀਂ ਨਹੀਂ ਨਹੀਂ, ਆ ਪਾਣੀ ਇਹਨਾਂ ਨੇ ਬੜੀ ਛੇਤੀ ਪੀਤਾ।
ਲਾਈਟ ਤਾਂ ਜਗਾ ਲਾ।
ਬਟੇਰਿਆਂ ਨੂੰ ਚਲਾਇਆ ਨਹੀਂ ਹੈਗਾ, ਹਜੇ ਤਾਂ ਹੈਗਾ। ਸੱਚ ਆਪਾਂ ਤਾਂ ਭੁੱਲ ਹੀ ਗਏ ਸੀ ਇਹਦੀ ਬਟੇਰਿਆਂ ਨਾਲ ਦੁਸ਼ਮਣੀ ਆ। ਆਪਾਂ ਨੂੰ ਇੱਧਰ ਦੇ ਆ।
ਤੂੰ ਹੀ ਲੈ ਕੇ ਆਇਆ।
ਚਲੋ ਇਹਨੂੰ ਛੱਡ ਦਿੰਦੇ ਹੈ।
ਬਾਹਰ ਛੱਡ ਦੇ। ਲੈ ਜੱਸ ਫੜ ਲਊ ਉਹਨਾਂ ਨੂੰ।
ਫੜੇਗਾ ਗੁਰਮਾਂਡੂ?
ਉਹ ਤਾਂ ਡਰ ਗਏ। ਹਾਏ ਬਿੱਟੂ ਕਿਵੇਂ ਡਰ ਗਿਆ ਉਹ? ਬਿੱਟੂ ਆ ਕਿਹੜਾ?
ਦੇਖੋ ਕਿੰਨਾ ਕਰਦਾ ਉਹਨਾਂ ਨੂੰ ਫੜ।
ਉਹ ਦੇਖ ਕੇ ਭੱਜ ਗਿਆ ਜੱਸ।
ਤੇਰੇ ਖੌਫ ਹੈਗਾ ਇਹਦਾ। ਜਾ ਜਾ ਕੇ ਇੱਕ ਨੂੰ ਫੜ ਲਾ।
ਨਾ ਨਾ, ਇਹ ਕੰਮ ਨਹੀਂ ਕਰਨਾ।
ਜਾ ਫੜ ਲਾ ਕਿਸੇ ਨੂੰ।
ਜੱਸ, ਧਿਆਨ ਰੱਖੀ ਪੁੱਤ, ਇਹ ਪਤਾ ਨਹੀਂ, ਜਾਨਵਰ ਦਾ ਪਤਾ ਨਹੀਂ ਹੁੰਦਾ।
ਨਹੀਂ ਜਾਣਾ ਉਧਰ ਜਿੰਨਾ ਟਾਈਮ ਹੈ ਕਿ ਆਪਣੇ ਬਾਅਦ ਚ ਭਾਵੇਂ ਅਟੈਕ ਕਰਦੇ। ਤੇ ਇੱਧਰ ਦੇਖੋ, ਹੁਣ ਤੋਤੇ ਦਿਖਾ ਦੋ। ਤੋਤੇ ਸਾਰੇ ਇੱਧਰ ਖੁਸ਼ ਫਿਰਦੇ ਨੇ ਤੇ ਇੱਧਰ ਬਟੇਰੇ ਵੀ ਖੁਸ਼ ਨੇ।
ਆਂਡੇ ਬਸ।
ਬਟੇਰਿਆਂ ਦੇ ਆਂਡੇ ਹਜੇ ਤੱਕ ਦੋ ਹੀ ਨੇ, ਤੀਜਾ ਅੰਡਾ ਇਹਨਾਂ ਨੇ ਦਿੱਤਾ ਨਹੀਂ।
ਉਹ ਡਰੀ ਕਾ ਜਾਂਦਾ ਵਾ?
ਗੁਰਮਾਂਡੂ ਥੋੜੀ ਨਵੀਂ ਜਗ੍ਹਾ ਕਰਕੇ ਡਰਦਾ। ਤੇ ਦਾਣੇ ਤੇ ਪਾਣੀ ਇਹਨਾਂ ਨੇ ਵੀ ਪਾਇਆ ਹੋਇਆ। ਆਪਣੇ ਕਾਲੇ ਬਟੇਰੇ ਦਾ ਪਿੰਜਰਾ ਜਦ ਮਰਿਆ ਸੀ ਉਦੋਂ ਇਹ 'ਚ ਰੱਖਿਆ ਹੁੰਦਾ ਸੀ ਉਦੋਂ ਪਹਿਲਾਂ। ਤੇ ਇੱਧਰ ਇਹਨਾਂ ਨੂੰ ਵੀ ਦਾਣਾ ਪਾਇਆ, ਪਾਣੀ ਵੀ ਪਾਇਆ ਹੋਇਆ। ਗੁਰਮਾਂਡੀ, ਥੋੜਾ ਸਾ ਖੇਲ ਲੈ, ਖੇਲ ਲੈ, ਖੇਲ ਲੈ। ਆਹ, ਚੱਲ ਖੇਲ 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 ਖੇਲ। ਪਾਣੀ ਨਹੀਂ ਮਾਰਨਾ, ਪਾਣੀ ਚ ਨਹੀਂ। ਤੇ ਹੁਣ ਦੇਖੋ ਤੇ ਬਟੇਰੇ ਵੀ ਸਾਰੇ ਡਰ ਗਏ ਆ। ਮੈਂ ਸੋਚਦਾ ਸੀਗਾ ਵੀ ਬਟੇਰਿਆਂ ਨੂੰ ਜਿਹੜਾ ਬਾਹਰ ਨੀਲਾ ਪਿੰਜਰਾ ਵਾ ਉਹ ਚ ਕਰ ਛੱਡ ਦਈਏ। ਉਹ ਤਾਂ ਸੁਸੂ ਕਰੀ ਜਾਂਦਾ ਇੱਥੇ। ਗੁਰਮੰਡ ਸੁਸੂ ਕਰਤਾ। ਓਹੋ, ਗੁਰਮੰਡ ਜਾ, ਬਿੱਟੂ ਫੜ ਲਓ, ਬਿੱਟੂ ਅਟੈਕ ਕਰ ਦੂੰਗਾ।
ਗੁੰਨੂ ਤੇ ਮੰਨੂ ਦੀ
ਗੁਰਮਾਂਡੀ ਦੀ ਗੁਰਮਾਂਡੀ ਗੈਂਗ ਹੈ ਇਹ।
ਗਏ।
ਇਹ ਹਰੇਕ ਨੂੰ ਫੜ ਲੈਂਦੇ ਆ, ਹਰੇਕ ਨੂੰ ਡਰਾਉਂਦੇ ਜਿਹੇ ਰਹਿੰਦੇ ਨੇ ਬਸ। ਫਿਰ ਇੱਕ ਇਹਨਾਂ ਥੱਪੜ ਪੈਂਦਾ, ਫਿਰ ਟਿਕ ਜਾਂਦੇ ਆ। ਗੁਰਮਾਂਡੀ ਛਪਾਟਾ।
ਭੱਜ ਲਿਆ।
ਚਲੋ ਚੱਲੀਏ ਬਾਹਰ। ਗੁਰਮਾਂਡੂ ਪਟਕੀ ਲਵਾਣੇ ਆ ਆ ਆਏ ਫੜ ਲੇਗਾ, ਫੜ ਲੇਗਾ।
ਤੂੰ ਫੜ ਲੈ ਇਹਨੂੰ, ਇਹ ਤਾਂ ਸ਼ਰਾਰਤੀ ਆ।
ਦੇਖੋ ਹੁਣ ਇਹਦੀ ਅਕਲ ਆਨੇ ਪਾਟੀ ਓ ਇਹ ਨਾ ਆਇਆ ਜਮਾ ਬਿੱਲੀ ਵਾਂਗੂ ਆ। ਦੇਖਿਆ, ਇਹਨੂੰ ਚਾਹੇ ਇੱਥੋਂ ਛੱਡ ਦੇ, ਇਹਨੂੰ ਆਈ ਇਹਨੂੰ ਚੱਕ ਥੱਲੇ ਢੂਹੀ ਵੱਜੂ, ਇਹ ਇੱਕਦਮ ਹੀ ਝਟਕੇ 'ਚ ਸਿੱਧਾ ਹੋ ਜਾਂਦਾ ਵਾ, ਹਨਾ ਗੁਰਮੰਡ?
ਇਹ ਤੇਜ਼ ਵਾਲਾ ਨਾ, ਉਹ ਨਹੀਂ, ਉਹ ਤੇਜ਼ ਕਦੋਂ ਨਹੀਂ ਹੈਗਾ।
ਹੂੰ ਉਹ ਫੱਦੜੂ ਜਿਹਾ ਬਸ। ਇਹਨੂੰ ਫੜਿਓ ਮਾੜਾ ਜਿਹਾ। ਚਲੋ ਇਹਨੂੰ ਇੱਥੇ ਬੰਨ ਦੇਣਾ।
ਲੈ
ਇੱਧਰ ਆ।
ਬੰਦ ਹੀ ਚੱਲ।
ਜੇ ਸੌ ਪੰਜਾਹ ਗ੍ਰਾਮ ਭਾਰ ਆ ਇਹਦਾ ਆਪਣੇ ਗੁੰਨੂ ਦਾ। ਇਹਦਾ ਤਾਂ ਮੈਨੂੰ ਲੱਗਦਾ ਕਿਲੋ ਹੋਊ, ਇਹ ਤਾਂ ਦਮਕੜਾ ਚ ਇੰਨਾ ਭਾਰਾ ਵਾ। ਇੰਜ ਟੱਕਾ ਇੰਜ ਟੱਕ।
ਸੱਤ ਸੌ ਪੰਜਾਹ ਗ੍ਰਾਮ ਘੱਟ ਹੀ ਆ
ਹਾਂ, ਇਹਦਾ ਵਾਧੂ ਪੱਕਾ ਇੱਕ ਕਿਲੋ ਤਾਂ ਹੋਊਗਾ।
ਇਹ। ਹਾਂ, ਇਹ ਥੋੜਾ ਜਿਹਾ ਮੋਟਾ ਜਿਹਾ ਲੱਗਦਾ ਨਾ।
ਸ਼ੁਕਰ ਆ ਅੰਮਾ ਆਪਾਂ ਗੁੰਨੂ ਨੂੰ ਲੈ ਗਏ ਸੀ ਉਧਰ ਤੋਤੇ ਵਾਲੇ ਕਮਰੇ। ਜੇ ਇਹਨੂੰ ਲੈ, ਇੱਕ ਮਿੰਟ, ਜੇ ਇਹਨੂੰ ਲੈ ਜਾਂਦੇ ਵੀ ਇਹਨੇ ਬਟੇਰੇ ਖਾਈ ਜਾਣੇ ਸ਼ਾਇਦ।
ਇਹਦਾ ਵੀ ਕਰਕੇ, ਇਹਦਾ ਵੀ ਕਰਕੇ ਦੇਖ ਲੈ।
ਚਲੋ ਅੱਜ ਇਹਨਾਂ ਦੀਆਂ ਲਵਾਨੇ ਆ ਰੇਸਾਂ।
ਇਹਦਾ ਇਹਦਾ ਵੇਟ ਕਰ ਲਿਆ, ਵੇਟ।
ਹੈ ਕਰ, ਕੋਈ ਨਾ, ਬਾਅਦ ਚ ਕਰਦੇ ਆ। ਤੇ ਚਲੋ ਹੁਣ ਗੁੰਨੂ ਨੂੰ ਹਾਕ ਮਾਰਨੀ ਆ, ਦੇਖਦੇ ਆ ਕਿਹਦੇ ਵੱਲ ਆਉਂਦਾ।
ਹੂੰ,
ਠੀਕ ਆ, ਜੇ ਤੱਕ ਮੈਨੂੰ ਲੱਗਦਾ ਨਾ ਕਿਸੇ ਕੋਲੇ ਨਹੀਂ ਆਣਾ, ਕਿਉਂਕਿ ਬਾਹਰ ਕੱਢਿਆ ਹੋਇਆ ਨਾ ਹੁਣੇ ਮਸਤਿਆ ਹੋਇਆ।
ਅੱਛਾ,
ਇੱਕ ਵਾਰੀ ਚਲੋ ਚੈੱਕ ਕਰਦੇ ਆ ਕਿਹਦੇ ਕੋਲੇ ਆਉਂਦਾ। ਚਲੋ ਛੱਡੋ ਇਹਨੂੰ ਗੁਰਮਾਂਡੀ ਨੂੰ। ਗੁਰਮਾਂਡੀ ਨੂੰ ਮੈਂ ਰੱਖਦਾ ਵਿਚਾਲੇ, ਤੁਸੀਂ ਮਾਰੋ ਇਹਨੂੰ ਹਾਕ ਮਾਰੋ।
ਕੀ ਨਾਂ ਇਹਦਾ?
ਗੁੰਨੂ,
ਗੁੰਨੂ,
ਓਏ ਆ ਜਾ।
ਗੁੰਨੂ, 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 ਗੁੰਨੂ।
ਆਏ ਮੈਂ ਜਿੱਤ ਗਿਆ। ਆ ਮੈਂ ਤਾਂ ਜਿੱਤ ਗਿਆ।
ਫਿਰ ਤੂੰ ਨਾ ਫਿਰ ਤੂੰ ਇਹਨਾਂ ਕੋਲ ਰਹਿਣਾ, ਮੈਂ ਕਿਹਾ ਕਦੇ ਰਹਿੰਦੀ ਇਹਨਾਂ ਕੋਲੇ।
ਚਲ।
ਤੈਨੂੰ ਪਤਾ ਤੇਰਾ ਤਾਂ ਕਰਕੇ ਤੇਰੇ ਕੋਲ ਆਇਆ।
ਹੁਣ ਨਹੀਂ ਇਹਨੇ ਆਣਾ ਗਾ। ਗੁੰਨੂ।
ਕੀ ਗੁੰਨ ਗੁੰਨੂ।
ਗੁੰਨੂ ਗੁੰਨੂ।
ਗੁੰਨੂ ਗੁੰਨੂ ਗੁੰਨੂ।
ਆ ਜਾ ਇੱਧਰ ਹੱਥ ਤੇ।
ਗੁੰਨੂ। ਗੁੰਨੂ।
ਗੁੰਨੂ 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 ਆਇਆ।
ਗੁੰਨੂ। ਉਹ ਨਹੀਂ, ਚੱਲ।
ਖਾਣੇ ਦਾ ਮਾਨ ਨਹੀਂ ਗਾ। ਓਏ ਇੱਧਰ ਇੱਧਰ ਹੱਥ ਛੱਡ। ਚਲੋ ਹੁਣ ਇਹਦੀ race ਹੀ ਕਰਾਉਣੀ ਆ। तो आपको ਕੋਈ ਪਤਾ ਹੈ।
ਲੱਗ ਜੇ race ਇਹਨਾਂ ਦੀ।
ਓਏ ਹੋਏ ਹੋਏ ਹੋਏ, ਹਾਂ ਲੱਗੂਗੀ ਤਾਂ ਸਹੀ।
ਪਹਿਲਾਂ ਉਹਨੂੰ ਇੱਕ ਨੂੰ ਰੱਖ ਦੇ ਥੱਲੇ।
ਚਲੋ ਆ ਜਾ। ਹੁਣ ਮੈਂ ਇਹਨਾਂ ਨੂੰ ਇਧਰੋਂ ਛੱਡੂੰਗਾ ਤੇ ਇੱਥੋਂ ਤੋਂ ਲੈ ਕੇ ਤੇ ਇੱਥੇ ਤੱਕ ਇਹਨਾਂ ਦੀ ਫਿਨਿਸ਼ ਲਾਈਨ ਆ।
ਹੂੰ।
ਇੱਥੋਂ ਇਹਨੂੰ ਮੈਂ ਛੱਡ ਦੂੰਗਾ, ਇੱਥੋਂ ਛੱਡ ਦੂੰ।
ਇੱਕ।
ਓਏ ਓਏ, ਕੌਣ ਜਿੱਤ ਕੌਣ? ਓ ਜਿੱਤ ਗਿਆ ਮੁੰਨੂ।
ਗੁੰਨੂ ਤਾਂ ਹੈ ਹੀ।
ਗੁੰਨੂ ਸੱਚ, ਗੁੰਨੂ।
ਗੁੰਨੂ ਇਹੀ ਤੇਜ਼ ਆ ਵਾਲਾ ਹੀ ਜਿੱਤਣਾ ਸੀਗਾ।
ਹਾਂ ਚਲੋ ਇੱਕ ਵਾਰ ਹੋਰ ਕਰਾ ਦਿੰਦਾ ਇਹਨੂੰ।
ਚਲ ਚਲ।
ਹੁਣ ਪਤਾ ਹੀ ਲੱਗਿਆ, ਇੱਕ ਵਾਰ ਵੀਡੀਓ ਬੈਕ ਕਰਕੇ ਦੇਖਦਾ ਕੌਣ ਪਹਿਲਾਂ ਆਇਆ। ਮਾੜੇ ਕਰੇ ਬੰਦ ਵੀਡੀਓ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ ਕਿਹੜਾ ਵੇਲਾ ਆਇਆ।
ਆ ਮੁਕਾਬਲਾ ਵਧੀਆ ਹੋਇਆ ਇਹਨਾਂ ਦਾ।
ਹੂੰ, ਦੁਬਾਰਾ ਕਰ।
ਚਲੋ ਇੱਕ ਰਾਉਂਡ ਇਹਨਾਂ ਦਾ ਹੋਰ ਲਵਾਣੇ ਆ। ਆਹ ਫਾਈਨਲ ਰਾਉਂਡ ਆ ਤੇ ਇੱਕ ਰਾਉਂਡ 'ਚ ਤਾਂ ਗੁੰਨੂ ਜਿੱਤ ਗਿਆ, ਇੱਕ 'ਚ ਦੋਨੇ ਇਕੱਠੇ ਆਇਆ। ਜਿਹੜਾ ਹੁਣ ਆਹ ਰਾਉਂਡ 'ਚ ਜਿੱਤ ਗਿਆ ਉਹ ਵਿਨਰ ਆ। ਬਸ ਠੀਕ।
ਚੱਲ ਛੱਡ।
ਚਲੋ।
ਚ-
ਆ ਜਿੱਤ ਗਿਆ।
ਆਹ ਲਾਲ ਅੱਖਾਂ ਵਾਲਾ।
ਪਰ ਹਾਂ, ਇੱਕ ਮਿੰਟ ਦੇਖਣ ਦੋ।
ਹਾਂ। ਨਹੀਂ, ਇਹੀ ਜਿੱਤਿਆ ਵੀ ਐਤਕੀ ਦੱਸ।
ਨਹੀਂ, ਉਹ ਤਾਂ ਮੈਨੂੰ ਪਤਾ।
ਹੂੰ।
ਪਹਿਲੇ ਰਾਉਂਡ 'ਚ ਗੁੰਨੂ ਜਿੱਤਿਆ, ਫੇਰ ਬਰੋਬਰ ਕੋਈ ਨਹੀਂ ਹੋਇਆ, ਕਿਉਂਕਿ ਪਹਿਲੇ ਰਾਉਂਡ 'ਚ ਗੁੰਨੂ ਜਿੱਤ ਗਿਆ, ਫਿਰ ਬਰੋਬਰ ਹੋ ਗਿਆ, ਹੁਣ ਫਿਰ ਮੁੰਨੂ ਜਿੱਤ ਗਿਆ। ਇੱਕ ਇੱਕ ਪੁਆਇੰਟ ਇਹਨਾਂ ਦਾ ਤੇ ਇਕੱਠੇ ਆਏ ਸੀ। ਚਲੋ ਇਹਨਾਂ ਨੂੰ ਬੰਦ ਹੀ ਕਰ ਦਿੰਦੇ ਆ।
ਚਲ ਇਹਨਾਂ ਘਰ ਦੇ ਬਿੱਲੀ ਨਾ ਜਾ।
ਵਾਲਾ ਪੈਂਦੇ ਇਹ ਕੋਈ ਹੋਰ ਬਣਾ ਕੇ ਨਾ, ਉਹ 'ਚ ਇਹਦੇ ਵਾਲੇ ਘੁੰਗਰੂ ਪਾ ਦੇਣੇ। ਇਹ ਥੋੜੀ ਅਲਕਤ ਮੰਨਦਾ ਹੈ। ਪਹਿਲੀ ਵਾਰ ਪਾਏ ਨਾ ਇੱਕ ਹੈ ਗਲੇ 'ਚ। ਚਲੋ ਲਾ ਦਿੰਨੇ ਆ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀਗਾ। ਵੀਡੀਓ ਨੂੰ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਕ ਮਿੰਟ, ਦੁਬਾਰਾ ਬਣਾਉਣੀ ਆ। ਚਲ ਕਰ ਦੇ ਅੰਦਰ ਇਹਨੂੰ।
ਹਾਏ ਹਾਏ, ਗੁੱਸਾ ਆ ਗਿਆ ਇਹਨੂੰ। ਆਹ ਦੋ ਮਿੰਟ ਬੰਦ ਕਰਿਓ।
ਗੁੱਸਾ ਕਾਹਤੋਂ ਆ ਗਿਆ?
ਹੈ?
ਗੁੱਸਾ ਕਾਹਤੋਂ ਆ ਗਿਆ?
ਇਹਨੇ ਮੁਝਕੋ ਹਟਾਇਆ ਨਾ, ਫਿਰ ਮੈਂ ਗਾਲ ਪਾੜ ਦੂੰਗਾ। ਛਿਕ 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 ਛਿਕ।
ਤੇ ਅੱਜ ਦੀ ਵੀਡੀਓ ਜੇ ਵਧੀਆ ਲੱਗੀ ਤਾਂ ਦੱਸਿਓ। ਮੈਨੂੰ ਜਿੱਥੇ ਤੱਕ ਲੱਗਦਾ ਇੰਨੀ ਵਧੀਆ ਨਹੀਂ ਬਣੀ ਨਾ, race ਚੰਗੀ ਤਰ੍ਹਾਂ ਨਹੀਂ ਕੀਤੀ ਗੀ। ਅੱਗੇ ਤੋਂ ਇਹਦੇ ਚੰਗੀ ਤਰ੍ਹਾਂ race ਕਰਾਵਾਂਗੇ ਪੂਰਾ ਕਰਾਵਾਂਗੇ ਤੇ ਫੇਰ ਦੇਖਦੇ ਆ।
ਵਧੀਆ ਕੀਤੀ ਹੈ। ਥੋੜੀ ਜਗ੍ਹਾ ਨਹੀਂ ਖੁੱਲੀ ਹੈਗੀ।
ਬਾਕੀ ਅੱਜ ਦੀ ਵੀਡੀਓ ਚ ਇੰਨਾ ਹੀ ਸੀ। ਵੀਡੀਓ ਲਾਈਕ ਕਰੇ, ਚੈਨਲ ਸਬਸਕ੍ਰਾਈਬ ਕਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੰਮਦੂਤੜੂ।